ਤੇ ਬਸ ਇੱਥੇ ਹੀ ਮਿਲੂਗਾ। ਇੱਥੇ ਹੋਰ ਤਾਂ ਕੋਈ ਨਹੀਂ ਹੋਣਾ ਜੀ?
ਜੀ।
ਇੱਥੇ ਹੋਰ ਤਾਂ ਨਹੀਂ ਕੋਈ, ਬਸ ਇਹੀ ਹੈ?
ਨਹੀਂ ਜੀ।
ਹਾਂ। ਹੋਮ ਸਟੇ ਤੋਂ ਬਾਹਰ ਪਹਿਲਾਂ ਮੀਂਹ ਪੈਣ ਲੱਗਿਆ ਸੀ, ਹੁਣ ਧੁੱਪ ਵਧੀਆ ਨਿਕਲਿਆ ਜੀ। ਤੇ ਹੁਣ ਅਸੀਂ ਚੱਲੇ ਹੈਗੇ ਬਰਸਾਂਗੜ ਝਰਨਾ, ਤਾਂ ਉਹ ਝਰਨੇ ਵੱਲ ਚੱਲੇ ਆ। ਇੱਥੋਂ ਤਿੰਨ ਕਿਲੋਮੀਟਰ ਝਰਨਾ ਹੈ, ਤਿੰਨ ਕਿਲੋਮੀਟਰ ਦੂਰ ਹੈ। ਇਹ ਸਰਕਾਰੀ ਸਕੂਲ ਆ ਗਿਆ। ਛੋਟਾ ਜਿਹਾ ਸੋਹਣਾ ਪਿੰਡ। ਉਹ ਸਾਥੀ ਅੱਗੇ ਜਾਂਦੇ ਹੋਏ। ਸਾਫ਼ ਚਾਂਦੀ ਰੰਗਾ ਪਾਣੀ, ਹਰਿਆਲੀ ਭਰਪੂਰ ਇਲਾਕਾ। ਆ ਵਾਲੀਬਾਲ ਖੇਡ ਰਹੇ ਆ ਬੱਚੇ। ਆ ਪ੍ਰਾਇਮਰੀ ਸਕੂਲ ਆ ਗਿਆ, ਛੋਟੇ ਬੱਚੇ ਆ। ਇਹ ਬੱਚੀ ਪਾਣੀ ਭਰ ਕੇ, ਜਿਹੜੇ ਸਾਥੀ ਖੇਡ ਰਹੇ ਆ ਉਹਨਾਂ ਲਈ ਪਾਣੀ ਲੈ ਕੇ ਆਈ ਹੈ, ਉਹਨਾਂ ਨੂੰ ਪਿਆਉਣ ਵਾਸਤੇ। ਦੇਖੋ ਸਵਰਗਾਂ ਦੇ ਨਜ਼ਾਰੇ, ਸਵਰਗੀ ਹੈ। ਉਹ ਗ੍ਰੀਨਰੀ ਇਹ ਹੈ। ਹਜੇ ਸੰਗੜ ਜਿਹੜਾ ਝਰਨਾ ਉਹ ਆਇਆ ਨਹੀਂ, ਉਹ ਤੋਂ ਪਹਿਲਾਂ ਇੱਕ ਆ ਛੋਟਾ ਜਿਹਾ ਝਰਨਾ ਹੈ। ਦੇਖੋ ਖੂਬਸੂਰਤੀ। ਬੜਾ ਸੋਹਣਾ ਏਰੀਆ, ਖੂਬਸੂਰਤ ਏਰੀਆ, ਉੱਚੇ ਉੱਚੇ ਦੇਵਦਾਰ ਦੇ ਦਰਖਤ। ਬੜੀ ਸ਼ਾਨਦਾਰ ਲੋਕੇਸ਼ਨ।
ਬੇਫਿਕਰ ਰਹਿ, ਝਰਨਾ ਸਾਰਾ ਮਿਲੂਗਾ ਤੈਨੂੰ, ਤੂੰ ਮਰਜ਼ੀ। ਕਿਧਰੋਂ ਇਹ ਕੁਝ ਆਪਣੀ ਫੋਟੋ ਹੀ ਹੈ। ਹਾਂ ਬਾਈ, ਹਾਂ, ਕਿੱਥੋਂ ਭੱਜਣੀਆਂ ਫੋਟੋਆਂ ਹੀ ਹੈ।
ਦੋਸਤੋ, ਅਸੀਂ ਸਾਨਗੜ੍ਹ ਜਿਹੜਾ ਵਾਟਰਫਾਲ ਹੈ ਸੰਗੜ, ਤਾਂ ਇੱਥੇ ਗੱਡੀ ਪਾਰਕ ਹੋ ਗਈ। ਇਸ ਤੋਂ ਅੱਗੇ ਹੈ ਜਿਹੜਾ ਪੈਦਲ ਰਸਤਾ ਸ਼ੁਰੂ ਹੋ ਜਾਊਗਾ ਤੇ ਇਹਨਾਂ ਨੂੰ ਦਸ ਕੁ ਮਿੰਟ ਲੱਗਦੇ ਆ ਤੇ ਆਪਾਂ ਨੂੰ ਵੀਹ ਕੁ ਮਿੰਟ ਲੱਗ ਜਾਣਗੇ। ਬੜੀ ਸੋਹਣੀ ਲੋਕੇਸ਼ਨ ਹੈ, ਪੂਰਾ ਹਰਿਆਵਲ ਹੈਗੀ, ਪੂਰਾ ਗ੍ਰੀਨਰੀ ਵਾਲਾ ਇਲਾਕਾ ਹੈ। ਤੇ ਜਿਹੜੇ ਰਸਤੇ ਅਸੀਂ ਆਏ ਸੀ ਉਹ ਵੀ ਕੱਚਾ ਰਸਤਾ ਸੀ। ਆਹ ਦੇਖੋ, ਇਹ ਆਹ ਵਾਲਾ ਕੱਚਾ ਰਸਤਾ ਸੀਗਾ ਪੱਥਰ ਵਾਲਾ। ਬੜਾ ਵਧੀਆ ਸਫ਼ਰ ਆ। ਹੁਣ ਇੱਥੇ ਇੱਕ ਛੋਟੀ ਜੀ ਟੀ ਸਟਾਲ ਹੈ, ਤੇ ਇਹ ਪਿਆਰੀ ਬੱਚੀ, ਹੈਲੋ ਬੇਟਾ, शर्मा गए। हेलो, कैसे हो? ठीक हो? स्कूल जाते हो? कौन सी कक्षा में? फोर्थ में। वाह, कितनी प्यारी बच्ची है। ਤਾਂ ਇੱਥੋਂ ਚਾਹ ਚਾਹ ਦੇ ਨਾਲ ਮੋਮੋਜ਼, ਮੈਗੀ, ਸਿੱਡੂ, ਜਿਹੜਾ ਇਹਨਾਂ ਦਾ ਲੋਕਲ ਫੂਡ ਹੈ ਸਿੱਡੂ, ਤੇ ਬਸ ਇੱਥੇ ਹੀ ਮਿਲੂਗਾ। ਇੱਥੇ ਹੋਰ ਤਾਂ ਕੋਈ ਨਹੀਂ ਹੋਣਾ ਜੀ?
ਜੀ।
ਇੱਥੇ ਹੋਰ ਤਾਂ ਨਹੀਂ ਕੋਈ, ਬਸ ਇਹੀ ਹੈ।
ਨਹੀਂ ਜੀ।
ਹਾਂ, ਤਾਂ ਸਿਰਫ ਇੱਥੇ ਗੱਡੀ ਜਿੱਥੇ ਆਪਾਂ ਪਾਰਕ ਕਰਾਂਗੇ, ਇੱਥੇ ਗੱਡੀ ਖੜਾਵਾਂਗੇ। ਇਹ ਤੋਂ ਇਲਾਵਾ ਇੱਥੇ ਕੋਈ ਹੋਰ ਨਹੀਂ, ਸਿਰਫ ਇਹੀ ਇੱਕ ਛੋਟੀ ਜਿਹੀ ਦੁਕਾਨ ਹੈ। ਤਾਂ ਇੱਥੋਂ ਖਾ ਪੀ ਕੇ ਆਪਦਾ ਤੁਸੀਂ ਅੱਗੇ ਵਧ ਸਕਦੇ ਹੋ। ਹੁਣ ਅਸੀਂ ਜਾਂਦੇ ਆਂ ਸੰਗੜ ਵਾਟਰਫਾਲ, ਉੱਥੇ ਮਿਲਦੇ ਆਂ ਨਵੇਂ ਵੀਡੀਓ ਦੇ ਨਾਲ। ਅਸੀਂ ਗਰਮਾ ਗਰਮ ਮੋਮੋਜ ਖਾ ਕੇ ਹੁਣ ਸਫ਼ਰ ਸ਼ੁਰੂ ਕੀਤਾ ਹੈਗਾ ਸੰਗੜ ਵਾਟਰਫਾਲ ਦਾ। ਕਿੰਨੀ ਗ੍ਰੀਨਰੀ ਹੈ, ਕਿੰਨੀ ਹਰਿਆਲੀ ਹੈ ਯਾਰ, ਬੜਾ ਸੋਹਣਾ ਦ੍ਰਿਸ਼ ਹੈ, ਬੜਾ ਸੋਹਣੇ ਨਜ਼ਾਰੇਦਾਰ ਦ੍ਰਿਸ਼ ਹੈ। ਰਾਹ ਹੀ ਇੰਨਾ ਖੂਬਸੂਰਤ ਹੈ ਤਾਂ ਅੱਗੇ ਮੰਜ਼ਿਲ ਤਾਂ ਪਤਾ ਨਹੀਂ ਕਿੰਨੀ ਕੁ ਖੂਬਸੂਰਤ ਹੋਵੇਗੀ। ਆ ਸਿੱਧਾ ਨੱਕ ਦੀ ਸੇਧ ਨੂੰ ਚੜਨਾ। ਤਾਂ ਸਫ਼ਰ ਜਾਰੀ ਹੈ। ਆਹ ਦੇਖੋ ਕਿੰਨੀ ਗ੍ਰੀਨਰੀ ਆ, ਰਸਤਾ ਜਾਂਦਾ ਹੈ ਇੱਧਰ ਥੱਲੇ ਝਰਨੇ ਦਾ ਵਹਿੰਦਾ ਪਾਣੀ ਸਾਫ਼, ਪੂਰੀ ਗ੍ਰੀਨਰੀ। ਇਹ ਦੇਖੋ ਲੋਕੇਸ਼ਨ, ਬੜਾ ਖੂਬਸੂਰਤ ਰਸਤਾ ਹੈ ਸੰਗੜ ਵਾਟਰਫਾਲ ਦਾ। ਉਹ ਸਾਹਮਣੇ ਹੈ ਜਿਹੜਾ ਦਿਖਾਈ ਦੇ ਰਿਹਾ ਵਾਟਰਫਾਲ, ਉੱਥੇ ਪਹੁੰਚਣਾ ਸੀ। ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਸੰਗੜ ਵਾਟਰਫਾਲ। ਬੜੀ ਖੂਬਸੂਰਤ ਲੋਕੇਸ਼ਨ, ਬੜਾ ਖੂਬਸੂਰਤ ਝਰਨਾ। ਇਹ ਆ ਸੰਗੜ ਵਾਟਰਫਾਲ। ਇੱਕ ਸਾਥੀ ਸਾਡਾ ਅੱਗੇ, ਬਹੁਤ ਸੋਹਣੇ ਵਿਊ ਹੈ, ਖੂਬਸੂਰਤ ਦ੍ਰਿਸ਼ ਸੰਗੜ ਵਾਟਰਫਾਲ ਦੇ।
ਵਾਹ ਜੀ ਵਾਹ, ਕਿਆ ਸੀਨ ਨੇ! ਚਾਰੇ ਪਾਸੇ ਹਰਿਆਵਲੀ ਹਰਿਆਵਲ, ਗ੍ਰੀਨਰੀ। ਸਾਰੇ ਲੋੜ ਰਸਤਾ।